ਦੇ 10 2024 ਦੇ ਵਿੱਚ ਆਈ ਸੀ 1 ਸਾਲ 5 ਮਹੀਨੇ ਪਹਿਲਾਂ ਅੱਜ ਤੋਂ ਕਰੀਬ 1.5 ਸਾਲ ਪਹਿਲਾਂ ਲੁਧਿਆਣੇ ਬਸ ਅੱਡੇ ਤੋਂ ਭੈਣ ਮਿਲੀ ਸੀ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਗੰਦੇ ਕੱਪੜੇ ਟਾਇਲਟ ਵਾਸ਼ਰੂਮ ਵਿੱਚੇ ਹੀ ਹੋ ਰਿਆ ਸੀ ਬੜਾ ਕੁਸ਼ ਇਹਦੇ ਨਾਲ ਉੱਥੇ ਵਿਚਾਰੀ ਨਾਲ ਮਾੜਾ ਚੰਗਾ ਵੀ ਹੁੰਦਾ ਰਿਹਾ ਕਿਉਂਕਿ ਇਹਨੂੰ ਸੋਝੀ ਹੋਈ ਨਹੀਂ ਸੀ ਕੁਝ ਹਾਂ ਇਸ ਕੋ ਵੀ ਹਮ 10000 ਰੁਪਏ ਦੇ ਕੇ ਭੇਜेंगे ਤੇਰਾ ਖਿਆਲ ਰੱਖੇਗਾ ਜੀ ਅੱਛੇ ਥੇ और हर दो महीने बाद इसको दवाई लेके लेने के लिए आना पड़ेगा तेरे को इसके साथ इधर आना, आना पड़ेगा हम दो महीने का दवाई देकर भेजेंगे और आने जाने का भाड़ा भी देंगे इसको सलाम वालेकुम कौन आया जी मरद है तुम्हारे मरद जी आइए इधर उठ के थोड़ा कैसे हो ठीक है अल्हमद लेके जाना इनको ये हो लेके जाना है कहाँ पे हैदराबाद हैदराबाद तो वहाँ पे इसका दवाई दारू संभाल अच्छे से ध्यान रखना पड़ेगा जी अच्छा करोगे करेंगे पूरा जिम्मेदारी जरूर उठाओगे अल्लाह ताला मेहर करेंगे देख तुम इसका हो जी अच्छा जो तुम्हारे साथ निकाह करके आई थी जी अच्छा जब हमें मिली थी आपने देखा कितने बुरे हालात थे इसके अभी बिल्कुल ठीक है ठीक चलने है। फिरने के लायक है अच्छे से दवाई खाती है बढ़िया रहती है यहाँ पे तो ऐसे ही आपको घर रखना पड़ेगा अच्छा आप पहले आए थे वापस चले गए आपने बोला था मैंने ही जुम्मेदारी उठा सकता है ना चलो आपका बहुत धन्यवाद इस बार आप आए हो और आप जिम्मेवार उठाने के लिए भी जुम्मन ਅਬ ਤਿਆਰ ਹੋ ਖਾਤਿਰਤ ਤੁਨ ਜਾਣਾ ਹੈ ਇਸ ਕੇ ਸਾਥ ਹਾਂ ਜਾਏਗੇ ਵਾਇਕੁਰਜੀ ਕਾ ਖਾਲਸਾ ਵਾਇਕੁਰਜੀ ਕੀ ਫਤਿਹ ਜੀ ਇਹ ਭੈਣ ਫਾਤਿਮਾ ਖਾਤੀਜਾ ਸਾਡੇ ਕੋਲੇ 10 2 2024 ਦੇ ਵਿੱਚ ਆਈ ਸੀ 1 ਸਾਲ 5 ਮਹੀਨੇ ਪਹਿਲਾਂ ਅੱਜ ਤੋਂ ਕਰੀਬ 1.5 ਸਾਲ ਪਹਿਲਾਂ ਲੁਧਿਆਣੇ ਬਸ ਅੱਡੇ ਤੋਂ ਭੈਣ ਮਿਲੀ ਸੀ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਗੰਦੇ ਕੱਪੜੇ ਟਾਇਲਟ ਵਾਸ਼ਰੂਮ ਵਿੱਚੇ ਹੀ ਹੋ ਰਿਆ ਸੀ ਬੜਾ ਕੁਛ ਇਹਦੇ ਨਾਲ ਉੱਥੇ ਵਿਚਾਰੀ ਨਾਲ ਮਾੜਾ ਚੰਗਾ ਵੀ ਹੁੰਦਾ ਰਹਾ ਕਿਉਂਕਿ ਇਹਨੂੰ ਸੋਚੀ ਹੋਈ ਨਹੀਂ ਸੀ ਕੁਝ ਤੇ ਉੱਥੋਂ ਰਮਿੰਦਰ ਸਿੰਘ ਵੀਰ ਹੋਣਾ ਨੇ ਸਾਡੇ ਨਾਲ ਸੰਪਰਕ ਕੀਤਾ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਇੱਥੇ ਇੱਕ ਭੈਣ ਬੈਠੀ ਆ ਵੀ ਹਾਲਤ ਬਹੁਤ ਮਾੜੀ ਹੈ ਕੱਲਾ ਹైదరాబాద్ ਦਾ ਨਾਂ ਲੈ ਰਹੀ ਆ ਹੋਰ ਉਹਨੂੰ ਕੁਝ ਨਹੀਂ ਪਤਾ ਪਿੰਡ ਫੋਨ ਨੰਬਰ ਜਾਂ ਕੋਈ ਮੁਹੱਲੇ ਦਾ ਨਾਮ ਹਸਬੰਦ ਦਾ ਨਾਮ ਕੁਝ ਨਹੀਂ ਪਤਾ ਆਪਣਾ ਨਾਮ ਫਾਤਿਮਾ ਖਤੀਜਾ ਦੱਸਦੀ ਆ ਤੇ ਫਿਰ ਸਾਡੀ ਟੀਮ ਉੱਥੇ ਗਈ ਅਸੀਂ ਇਸ ਭੈਣ ਨੂੰ ਲੈ ਕੇ ਆਏ ਰੈਸਕਿਊ ਕਰਕੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਚ ਭੈਣ ਦਾ ਲਾਸ਼ ਸ਼ੁਰੂ ਹੋਇਆ ਹੌਲੀ ਹੌਲੀ ਅੱਜ ਹੋਰ ਕੱਲ ਹੋਰ ਫਾਤਿਮਾ ਠੀਕ ਹੋਣ ਲੱਗ ਗਈ ਫਾਤਿਮਾ ਨੇ ਠੀਕ ਹੋ ਕੇ ਫਿਰ ਆਪਣਾ ਐਡਰੈਸ ਦੱਸਿਆ ਫਿਰ ਸਾਡੇ ਟੀਮ ਮੈਂਬਰਾਂ ਨੇ ਹੌਲੀ ਹੌਲੀ ਇਸ ਭੈਣ ਦਾ 73224 ਨੂੰ ਘਰ ਲੱਭ ਲਿਆ ਤੇ ਇਹਦਾ ਜਦੋਂ ਭੈਣ ਦਾ ਘਰ ਮਿਲਿਆ ਇਹਦੇ ਹਸਬੰਦ ਨਾਲ ਸਾਡੀ ਗੱਲ ਹੋਈ ਤਾਂ ਇਹ ਵੀ ਬਹੁਤ ਫਰਸਟ੍ਰੇਟ ਸੀ ਪਰੇਸ਼ਾਨ ਸੀ ਇਹ ਕਹਿੰਦੇ ਵੀ ਅਸੀਂ ਬਹੁਤ ਵਾਰੀ ਉਹਨੂੰ ਕੋਸ਼ਿਸ਼ ਕੀਤੀ ਹੈ ਵੀ ਉਹ ਘਰੇ ਨਹੀਂ ਰਹਿੰਦੀ ਮੈਂ ਇਹਦੀ ਕੋਈ ਮਦਦ ਨਹੀਂ ਕਰ ਸਕਦਾ ਚਲੋ ਅਸੀਂ ਇਹਨੂੰ ਰਿਕੁਐਸਟ ਕੀਤੀ ਵੀਰੇ ਨੂੰ ਬੁਲਾਇਆ ਫਿਰ ਇਹ ਸਾਡੇ ਕੋਲੇ ਵੀਰ ਮਿਲਣ ਆਇਆ ਪਹਿਲੀ ਵਾਰ ਆਪਣੇ ਵਾਈਫ ਨੂੰ 13 1 25 ਦੇ ਵਿੱਚ ਤਾਂ ਫਿਰ ਇਹਨਾਂ ਨੇ ਗੱਲ ਕੀਤੀ ਤੇ ਆਪਕਾ ਨਾਮ ਕੀ ਹੈ محمد مسعود محمد ایوم خیم محمد عبد القیوم خیم محمد خیم ਨੂੰ ਅਸੀਂ ਫਿਰ ਸਾਰੀ ਜਾਣਕਾਰੀ ਦਿੱਤੀ ਮਿਲਾਇਆ ਇਹਨਾਂ ਦੀ ਵਾਈਫ ਦੇ ਨਾਲ ਤਾਂ ਫਿਰ ਉਸ ਟਾਈਮ ਇਹਨਾਂ ਨੇ ਮਨਨ ਕਰਤਾ ਸੀ ਵੀ ਮੈਂ ਲਿਆ ਨਹੀਂ ਸਕਦਾ ਵੀ ਮੈਂ ਆਪਣੇ ਵਾਈਫ ਲਈ ਜਿੰਮਬਰੀ ਨਹੀਂ ਚੱਕ ਸਕਦਾ। ਤਾਂ ਚਲੋ ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਉਸ ਟਾਈਮ ਨਹੀਂ ਬਾਈ ਮੰਨਿਆ ਪਰ ਅੱਜ ਉਹ ਅੱਲਾਹ ਤਾਲਾ ਦੀ ਮਿਹਰ ਆ ਵੀ ਜਿਹੜਾ ਖਯਮ ਸਾਹਿਬ ਸਾਡੇ ਕੋਲੇ ਆਏ ਪਹਿਲਾਂ ਵੀ ਇੱਕ ਵਾਰੀ ਆ ਕੇ ਗਏ ਥੋੜੇ ਦਿਨ ਰਹਿ ਕੇ ਗਏ ਇਹਨਾਂ ਕੋਲੇ ਦੋਨਾਂ ਨੇ ਮਿਲੇ ਦੇਖਿਆ ਵੀ ਇਹ ਠੀਕ ਆ ਹੁਣ ਤਾਂ ਇਸ ਵਾਰ ਫਿਰ ਇਹਨਾਂ ਨੇ ਇੱਛਾ ਪ੍ਰਗਟਾਈ ਵੀ ਮੈਂ ਆਪਣੀ ਵਾਈਫ ਨੂੰ ਲੈ ਕੇ ਜਾਣਾ ਚਾਹਨਾ ਤੇ ਅੱਜ ਖਯਮ ਸਾਹਿਬ ਦੇ ਨਾਲ ਖਾਤਿਮਾ ਸਾਡੀ ਭੈਣ ਟੀਮ ਮੈਂਬਰ ਸਾਡੇ ਪਰਿਵਾਰ ਦੀ ਮੈਂਬਰ अपने घर चली है हैदराबाद जाओगे आप मस्जिद में सेवा करते हो आप है ना वहीं पहले लाल किला में करते थे लाल किले हैदराबाद में, में ही हाँ मस्जिद में, में रुक गया था वो शायद जैसा परेशान है चार हजार मदद करेगा ये मस्जिद जामा मस्जिद के ओके ये पंजाब जामा मस्जिद है ना पुलिस का रहता। मेरे को का मदद करें चलो बहुत धन्यवाद उनका भी है ना जिन्होंने आपका मदद किया हाँ। तो हम भी आपका मदद करेंगे आप बोलते थे सुबह जैसे अच्छा हाँ, इसको भी हम दस हजार रूपया देकर भेजेंगे तेरा ख्याल रखेगा जी अच्छे से अच्छा। और हर दो महीने बाद इसको दवाई लेने के लिए आना पड़ेगा तेरे को इसके साथ इधर आना पड़ेगा हम दो महीने का दवाई देकर भेजेंगे और आने जाने का भाड़ा भी देंगे इसको ठीक है जाद। भाई हयम साहब हर दो महीने बाद आपने इधर आना इसको लेके जो ट्रेन का भाड़ा लगेगा ना टिकट का वो हम दे देंगे ठीक अच्छा। है वहां से स्टेशन से जहाँ पे आने का भाड़ा हम दे देंगे तो पर इसका दवाई बंद मत कीजिए नहीं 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 इसका दवाई बंद हो गया ना तो फिर वैसे ही हो जाएगी जी जैसे पहले थी पूरा ध्यान रखना इसका रखेंगे ठीक है जी करे और अरदास भास्ते भैन करीब डेढ़ साल रह के अज अपने घर चली ਹైదరాబాద్ ਤੇ ਖੁਸ਼ ਰਹਿਣ ਤੰਦਰੁਸਤ ਰਹਿਣ ਚੜ੍ਹਦੀ ਕਲਾ ਵਿੱਚ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅਨੀਸ ਫਾਤਿਮਾ ਹਮਾਰੇ ਬੀਬੀ ਦਾ ਨਾਮ ਅਨੀਸ ਫਾਤਿਮਾ ਮੇਰਾ ਨਾਮ ਮੁਹੰਮਦ ਅਬਦੁਲ ਖਯਮ ਹైదరాబాద్ ਕਾ ਗਾਉਂਦਾ ਹੈ ਹైదరాబాద్ ਤੇਲੰਗਾਨਾ ਉਹ ਦਿਨੇ ਆ ਲੈ ਲੈ ਕੇ ਜਾਣੇ ਵਾਲਾ ਹਾਂ ਮੈਂ अनश फातीना मेरे को तो पता नहीं मगर दो बार फ़ोन करे तो आ गया मैं कितने साल हुआ क्या है मेरे को भी नहीं मालूम साल दो साल नहीं मालूम मेरे को फ़ोन करे भाई जी फर्स्ट बार आ गया मैं सेकंड बार ले लेके जाऊंगा हाँ मेरे पास ही रहेगी